ਹਾਲੇਲੂਇਆ! ਹਾਲੇਲੂਇਆ! तारीफ करेंगे सब जन परमेश्वर के नाम की, जोर से, जोर से, ਹਾਲੇਲੂਇਆ! ਪਾਸਟਰ ਜੀ, ਸਿਸਟਰ ਦਾ ਨਾਮ ਮਲਕੀਤ ਕੌਰ ਹੈ। ਇਹ ਸਿਸਟਰ ਚਾਟੀਵਿੰਡ ਨਹਿਰ ਅੰਮ੍ਰਿਤਸਰ ਦੇ ਰਹਿਣ ਵਾਲੇ ਹਨ। ਇਹ ਸਿਸਟਰ ਅੱਜ ਆਪਣੇ ਜੀਵਨ ਦੀ ਬਹੁਤ ਵੱਡੀ ਗਵਾਹੀ ਦੇਣ ਜਾ ਰਹੇ ਹਨ। ਇਹਨਾਂ ਦੀ ਗਵਾਹੀ ਇਹ ਹੈ ਕਿ ਜੁਲਾਈ ਮਹੀਨੇ ਵਿੱਚ ਕੁਝ ਦਿਨਾਂ ਤੋਂ ਇਸ ਸਿਸਟਰ ਦਾ ਬੀਪੀ ਵੱਧ ਰਿਹਾ ਸੀ, ਜਿਸ ਦੀ ਮੈਡੀਸਿਨ ਲਈ, ਪਰ ਕੋਈ ਫਰਕ ਨਹੀਂ ਪਿਆ। ਫਿਰ 14 ਜੁਲਾਈ ਦੀ ਸ਼ਾਮ ਨੂੰ ਇਸ ਸਿਸਟਰ ਦੀ ਹਾਲਤ ਇੱਕਦਮ ਜ਼ਿਆਦਾ ਖਰਾਬ ਹੋ ਗਈ। ਇਸ ਸਿਸਟਰ ਨੂੰ ਖੂਨ ਦੀ ਵੋਮਟਿੰਗ ਆਈ ਤੇ ਇਹ ਬੇਹੋਸ਼ ਹੋ ਗਏ। ਇਸ ਸਿਸਟਰ ਦੇ ਪਰਿਵਾਰਿਕ ਮੈਂਬਰ ਇਸ ਸਿਸਟਰ ਨੂੰ ਹਸਪਤਾਲ ਵਿੱਚ ਲੈ ਕੇ ਗਏ ਤਾਂ ਪਤਾ ਲੱਗਿਆ ਕਿ ਇਸ ਸਿਸਟਰ ਨੂੰ ਬ੍ਰੇਨ ਅਟੈਕ ਆਇਆ ਹੈ। ਤਾਂ ਇਸ ਸਿਸਟਰ ਦੀ MRI ਅਤੇ ਹੋਰ ਵੀ ਟੈਸਟ ਕਰਵਾਏ ਗਏ। ਜਦੋਂ ਇਸ ਸਿਸਟਰ ਦੀ ਨਨਾਣ ਨੂੰ ਇਸ ਸਿਸਟਰ ਦੀ ਹਾਲਤ ਬਾਰੇ ਪਤਾ ਲੱਗਿਆ, ਇਹਨਾਂ ਦੀ ਨਨਾਣ ਜੋ ਕਿ ਪ੍ਰਭੂ ਯਿਸੂ ਮਸੀਹ ਵਿੱਚ ਹਨ, ਤਾਂ ਉਹ ਸਵੇਰੇ 11 ਵਜੇ ਵਾਲੀ ਵਰਸ਼ਿਪ ਵਿੱਚ ਚਰਚ ਭਵਨ ਵਿੱਚ ਆਏ ਅਤੇ ਵਰਸ਼ਿਪ ਤੋਂ ਬਾਅਦ ਪ੍ਰਭੂ ਦੇ ਦਾਸ ਨੂੰ ਮਿਲੇ ਤੇ ਆਪਣੀ ਭਰਜਾਈ ਦੀ ਸਾਰੀ ਪ੍ਰੋਬਲਮ ਪ੍ਰਭੂ ਦੇ ਦਾਸ ਨੂੰ ਦੱਸੀ। ਤਾਂ ਪਾਸਟਰ ਜੀ ਨੇ ਇਸ ਸਿਸਟਰ ਦੀ ਨਨਾਣ ਨੂੰ ਮਸਹ ਕੀਤਾ ਹੋਇਆ ਅਨੋਇੰਟਿੰਗ ਆਇਲ ਦਿੱਤਾ ਤੇ ਪਵਿੱਤਰ ਆਤਮਾ ਦੀ ਅਗਵਾਈ ਦੇ ਦੁਆਰਾ ਪ੍ਰਭੂ ਦੇ ਦਾਸ ਨੇ ਪ੍ਰੋਫੈਟਿਕ ਵਰਡ ਦਿੱਤੇ ਕਿ ਭੈਣੇ, ਫਿਕਰ ਨਾ ਕਰੋ, ਕੱਲ੍ਹ ਨੂੰ ਸਵੇਰੇ ਉਹ ਭੈਣ ਉੱਠ ਕੇ ਤੁਹਾਡੇ ਨਾਲ ਗੱਲਾਂ ਕਰ ਰਹੀ ਹੋਵੇਗੀ। ਇਸ ਸਿਸਟਰ ਦੀ ਨਨਾਣ ਨੇ ਪਾਸਟਰ ਜੀ ਦੇ ਉਹਨਾਂ ਵਰਡਾਂ ਨੂੰ ਪੂਰੇ ਵਿਸ਼ਵਾਸ ਨਾਲ ਗ੍ਰਹਿਣ ਕੀਤਾ ਤੇ ਜਦੋਂ ਹਸਪੀਟਲ ਵਿੱਚ ਗਏ ਤਾਂ ICU ਵਿੱਚ ਜਾ ਕੇ ਇਸ ਸਿਸਟਰ ਦੇ ਸਿਰ ਤੇ ਮਸਹ ਕੀਤਾ ਹੋਇਆ ਅਨੋਇੰਟਿੰਗ ਆਇਲ ਅਪਲਾਈ ਕੀਤਾ। ਉਸ ਸਮੇਂ ਇਹ ਸਿਸਟਰ ਬਿਲਕੁਲ ਵੀ ਹੋਸ਼ ਵਿੱਚ ਨਹੀਂ ਸਨ। ਅਨੋਇੰਟਿੰਗ ਆਇਲ ਅਪਲਾਈ ਕਰਨ ਤੋਂ ਬਾਅਦ ਹੀ ਕੁਝ ਸਮੇਂ ਬਾਅਦ ਇਸ ਸਿਸਟਰ ਦੀ ਬੋਡੀ ਵਿੱਚ ਥੋੜੀ ਮੂਵਮੈਂਟ ਹੋਣੀ ਸ਼ੁਰੂ ਹੋ ਗਈ। ਇਸ ਸਿਸਟਰ ਦੀ ਨਨਾਣ ਨੇ ਪਾਸਟਰ ਜੀ ਦੇ ਪ੍ਰੋਫੈਟਿਕ ਵਰਡਾਂ ਨੂੰ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਵੀ ਦੱਸਿਆ ਕਿ ਤੁਸੀਂ ਰੋ ਕਿਉਂ ਰਹੇ ਹੋ, ਪਰੇਸ਼ਾਨ ਕਿਉਂ ਹੋ, ਚਾਹ ਪੀਓ, ਪਾਣੀ ਪੀਓ ਅਤੇ ਰੋਟੀ ਖਾਓ। ਕੱਲ੍ਹ ਨੂੰ ਭਾਬੀ ਨੇ ਆਪਣੇ ਨਾਲ ਬੈਠ ਕੇ ਗੱਲਾਂ ਕਰਨੀਆਂ ਹਨ, ਤੁਸੀਂ ਫਿਕਰ ਨਾ ਕਰੋ, ਉਹ ਬਿਲਕੁਲ ਠੀਕ ਹੈ। ਜੋ ਟੈਸਟ ਤੇ MRI ਇਸ ਸਿਸਟਰ ਦੀ ਜੋ ਹੋਣ ਗਈਆਂ ਸੀ, ਉਸ ਬਾਰੇ ਵੀ ਸਿਸਟਰ ਦੀ ਨਨਾਣ ਨੇ ਚਰਚ ਭਵਨ ਵਿੱਚ ਦੱਸਿਆ ਤੇ ਪ੍ਰੇ ਕਰਵਾਈ। ਤਾਂ ਪਾਸਟਰ ਜੀ ਨੇ ਪ੍ਰੋਫੈਟਿਕ ਵਰਡ ਦਿੱਤੇ ਕਿ ਭੈਣੇ, ਸਾਰੀਆਂ ਰਿਪੋਰਟਾਂ ਬਿਲਕੁਲ ਨਾਰਮਲ ਆਉਣਗੀਆਂ, ਕੋਈ ਵੀ ਨੁਕਸ ਨਹੀਂ ਆਵੇਗਾ। ਇਸ ਸਿਸਟਰ ਦੀ ਨਨਾਣ ਨੇ ਪਾਸਟਰ ਜੀ ਦੇ ਉਹਨਾਂ ਵਰਡਾਂ ਨੂੰ ਪੂਰੇ ਵਿਸ਼ਵਾਸ ਨਾਲ ਗ੍ਰਹਿਣ ਕੀਤਾ ਤੇ ਜਦੋਂ ਰਿਪੋਰਟਾਂ ਆਈਆਂ ਤਾਂ ਰਿਪੋਰਟਾਂ ਪੂਰੀ ਤਰ੍ਹਾਂ ਨਾਰਮਲ ਆਈਆਂ। ਹਾਲੇਲੂਇਆ! ਹਾਲੇਲੂਇਆ! ਪਰ ਅਜੇ ਤੱਕ ਵੀ ਇਸ ਸਿਸਟਰ ਨੂੰ ਹੋਸ਼ ਨਹੀਂ ਸੀ ਆਇਆ ਤੇ ਨਾ ਹੀ ਹਾਲਤ ਵਿੱਚ ਹੀ ਸੁਧਾਰ ਸੀ। ਇਸ ਸਿਸਟਰ ਦੀ ਨਨਾਣ ਨੂੰ ਫਿਰ ਚਰਚ ਭਵਨ ਵਿੱਚ ਆਏ ਤੇ ਸ਼ਾਮ ਦੀ ਬੰਦਗੀ ਅਟੈਂਡ ਕੀਤੀ ਤੇ ਇਸ ਸਿਸਟਰ ਲਈ ਪਾਸਟਰ ਜੀ ਕੋਲੋਂ ਪ੍ਰਾਰਥਨਾ ਕਰਵਾਈ ਤੇ ਚਰਚ ਭਵਨ ਵਿੱਚ ਬੈਠ ਕੇ ਹੀ ਇਸ ਸਿਸਟਰ ਦੀ ਨਨਾਣ ਪਰਮੇਸ਼ਵਰ ਅੱਗੇ ਪ੍ਰਾਰਥਨਾ ਕਰਦੇ ਰਹੇ ਕਿ ਪਰਮੇਸ਼ਵਰ, ਤੇਰੀ ਪਵਿੱਤਰ ਬਾਈਬਲ ਦੇ ਵਚਨਾਂ ਵਿੱਚ ਲਿਖਿਆ ਹੈ ਕਿ ਤੂੰ ਬਚ, ਤੇਰਾ ਘਰਾਣਾ ਬਚਾਇਆ ਜਾਵੇਗਾ। ਮੇਰਾ ਘਰਾਣਾ ਮੇਰੇ ਭਰਾ ਤੇ ਭਰਜਾਈ ਨਾਲ ਹੈ। ਮੇਰੇ ਭਰਾ ਦਾ ਘਰ ਪਰਮੇਸ਼ਵਰ ਤੁਸੀਂ ਹੀ ਬਚਾ ਸਕਦੇ ਹੋ। ਤੇ ਜਿਵੇਂ ਕਿ ਪ੍ਰਭੂ ਦੇ ਦਾਸ ਨੇ ਪ੍ਰੋਫੈਟਿਕ ਵਰਡ ਦਿੱਤੇ ਹਨ ਕਿ ਮੇਰੀ ਭਰਜਾਈ ਸਵੇਰੇ ਉੱਠ ਕੇ ਸਾਡੇ ਨਾਲ ਗੱਲਾਂ ਕਰੇਗੀ, ਉਹ ਪ੍ਰੋਫੈਟਿਕ ਵਰਡ ਮੇਰੀ ਭਰਜਾਈ ਦੀ ਜ਼ਿੰਦਗੀ ਵਿੱਚ ਪੂਰੇ ਹੋਣ ਤੇ ਅਸੀਂ ਕਦੇ ਸ਼ਰਮਿੰਦਿਆਂ ਨਾ ਹੋਈਏ, ਕਿਉਂਕਿ ਪਵਿੱਤਰ ਬਾਈਬਲ ਦੇ ਵਚਨਾਂ ਵਿੱਚ ਲਿਖਿਆ ਹੈ, ਜੋ ਸੈਨਾ ਦੇ ਯਹੋਵਾ ਅੱਗੇ ਸਿਰ ਝੁਕਾਉਂਦੇ ਹਨ, ਉਹ ਕਦੇ ਸ਼ਰਮਿੰਦਿਆਂ ਨਹੀਂ ਹੁੰਦੇ। ਇਹ ਸਿਸਟਰ ਦੀ ਨਨਾਣ ਦੁਬਾਰਾ ਚਰਚ ਭਵਨ ਤੋਂ ਹਸਪੀਟਲ ਵਿੱਚ ਗਏ ਤਾਂ ਜੋ ਵੀ ਰਿਸ਼ਤੇਦਾਰ, ਭੈਣ ਭਰਾ ਉੱਥੇ ਆਉਂਦਾ ਤਾਂ ਇਹ ਸਿਸਟਰ ਦੀ ਨਨਾਣ ਇਹੀ ਕਹਿੰਦੇ ਕਿ ਫਿਕਰ ਨਾ ਕਰੋ, ਸਵੇਰੇ ਭਾਬੀ ਉੱਠ ਕੇ ਗੱਲਾਂ ਕਰੂਗੀ। ਇਸ ਸਿਸਟਰ ਦੀ ਨਨਾਣ ਰਾਤ ਵੀ ਹਸਪੀਟਲ ਵਿੱਚ ਲਗਾਤਾਰ ਸਾਰੀ ਰਾਤ ਪ੍ਰਾਰਥਨਾ ਕਰਦੇ ਰਹੇ ਤੇ ਡਾਕਟਰਾਂ ਨੂੰ ਆਪਣੀ ਭਰਜਾਈ ਬਾਰੇ ਪੁੱਛਦੇ ਰਹੇ, ਪਰ ਡਾਕਟਰ ਇਹੀ ਦੱਸਦੇ ਕਿ ਹਾਲਤ ਵਿੱਚ ਕੋਈ ਸੁਧਾਰ ਨਹੀਂ ਹੈ। ਜਦੋਂ ਸਵੇਰ ਪਈ ਤਾਂ ਇਸ ਸਿਸਟਰ ਦੀ ਨਨਾਣ ਨੇ ਆਪਣੇ ਭਰਾ, ਮਤਲਬ ਕਿ ਇਸ ਸਿਸਟਰ ਦੇ ਪਤੀ ਨੂੰ ਕਿਹਾ ਕਿ ਤੂੰ ਆਪਣੀ ਪਤਨੀ ਨੂੰ ਬਚਾਉਣਾ ਚਾਹੁੰਦਾ ਹੈ? ਤਾਂ ਇਸ ਸਿਸਟਰ ਦੇ ਪਤੀ ਨੇ ਆਪਣੀ ਭੈਣ ਨੂੰ ਕਿਹਾ ਕਿ ਹਾਂ, ਮੇਰਾ ਤਾਂ ਪਰਿਵਾਰ ਹੀ ਮੇਰੀ ਪਤਨੀ ਨਾਲ ਹੈ। ਤਾਂ ਇਸ ਸਿਸਟਰ ਦੀ ਨਨਾਣ ਨੇ ਆਪਣੇ ਭਰਾ ਨੂੰ ਕਿਹਾ ਕਿ ਇੱਕ ਸੱਚਾ ਪਰਮੇਸ਼ਵਰ ਯਿਸੂ ਮਸੀਹ ਹੀ ਹੈ ਜੋ ਤੇਰੀ ਪਤਨੀ ਨੂੰ ਬਚਾ ਸਕਦਾ ਹੈ। ਤੂੰ ਸੱਚੇ ਪਰਮੇਸ਼ਵਰ ਅੱਗੇ ਪ੍ਰਾਰਥਨਾ ਕਰ, ਉਹੀ ਤੇਰੀ ਪਤਨੀ ਨੂੰ ਬਚਾਵੇਗਾ। ਤਾਂ ਇਸ ਸਿਸਟਰ ਦੇ ਪਤੀ ਨੇ ਸੱਚੇ ਮਨ ਨਾਲ ਵਿਸ਼ਵਾਸ ਕਰਕੇ ਅੰਗੀਕਾਰ ਕੀਤਾ ਕਿ ਪਰਮੇਸ਼ਵਰ, ਇੱਕ ਤੂੰ ਹੀ ਪਰਮੇਸ਼ਵਰ ਹੈ ਜੋ ਮੇਰੀ ਪਤਨੀ ਨੂੰ ਬਚਾ ਸਕਦਾ ਹੈ। ਤਾਂ ਇਸ ਸਿਸਟਰ ਦੀ ਨਨਾਣ ਦੁਬਾਰਾ ICU ਵਿੱਚ ਗਏ ਤੇ ਇਸ ਸਿਸਟਰ ਲਈ ਪ੍ਰਾਰਥਨਾ ਕੀਤੀ ਤਾਂ ਇਸ ਸਿਸਟਰ ਇੱਕਦਮ ਉੱਠ ਕੇ ਉੱਚੀ ਉੱਚੀ ਪਰਮੇਸ਼ਵਰ ਦਾ ਨਾਂ ਲੈਣ ਲੱਗ ਪਏ, ਜਿਸ ਨੂੰ ਦੇਖ ਕੇ ਡਾਕਟਰ ਵੀ ਹੈਰਾਨ ਹੋ ਗਏ। ਇਹ ਸਿਸਟਰ ਲਗਾਤਾਰ 15 ਤੋਂ 20 ਮਿੰਟ ਲਗਾਤਾਰ ਉੱਚੀ ਉੱਚੀ ਪਰਮੇਸ਼ਵਰ ਦਾ ਨਾਂ ਲੈਂਦੇ ਰਹੇ। ਤੇ ਜਿਵੇਂ ਕਿ ਪਵਿੱਤਰ ਆਤਮਾ ਦੀ ਅਗਵਾਈ ਦੇ ਦੁਆਰਾ ਪਰਮੇਸ਼ਵਰ ਦੇ ਦਾਸ ਨੇ ਪ੍ਰੋਫੈਟਿਕ ਵਰਡ ਦਿੱਤੇ ਸੀ ਕਿ ਕੱਲ ਨੂੰ ਉਹ ਭੈਣ ਤੁਹਾਡੇ ਨਾਲ ਗੱਲਾਂ ਕਰੇਗੀ, ਉਹੀ ਵਰਡ ਇਸ ਸਿਸਟਰ ਦੀ ਲਾਈਫ ਵਿੱਚ ਪੂਰੇ ਹੋਏ। ਦੁਪਹਿਰ ਤੱਕ ਇਹ ਸਿਸਟਰ ਨਾਰਮਲ ਤਰੀਕੇ ਨਾਲ ਬੈਠ ਕੇ ਗੱਲਾਂ ਕਰ ਰਹੀ ਸੀ ਤੇ ਆਪਣੇ ਪਤੀ ਨੂੰ ਕਿਹਾ ਕਿ ਪੰਮੀ ਦੀਦੀ ਨੂੰ ਬੁਲਾਓ ਅਤੇ ਸਾਰਿਆਂ ਨੂੰ ਦੱਸਿਆ ਕਿ ਜਦੋਂ ਮੈਂ ਬੇਹੋਸ਼ ਸੀ ਤਾਂ ਮੈਨੂੰ ਸੁਪਨਾ ਆਇਆ ਤੇ ਦੀਦੀ ਤੁਸੀਂ ਮੇਰੇ ਕੋਲ ਖਲੋ ਕੇ ਪ੍ਰਾਰਥਨਾ ਕਰ ਰਹੇ ਸੀ ਤੇ ਇੱਕ ਚਿੱਟੇ ਦੁੱਧ ਵਰਗੇ ਕੱਪੜਿਆਂ ਵਿੱਚ ਪਰਮੇਸ਼ਵਰ ਆਏ ਤੇ ਮੇਰੀ ਬਾਂਹ ਨੂੰ ਫੜ ਕੇ ਇੱਕਦਮ ਉਠਾ ਦਿੱਤਾ ਤੇ ਮੈਂ ਇੱਕਦਮ ਹੋਸ਼ ਵਿੱਚ ਆ ਗਈ। ਤੇ ਅਗਰ ਕੋਈ ਰਿਸ਼ਤੇਦਾਰ ਇਸ ਸਿਸਟਰ ਦਾ ਹਾਲ ਚਾਲ ਪੁੱਛਣ ਆਉਂਦੇ ਤਾਂ ਸਾਰਿਆਂ ਨੂੰ ਆਪਣੇ ਸੁਪਨੇ ਬਾਰੇ ਦੱਸਦੇ ਤੇ ਕਹਿੰਦੇ ਕਿ ਪਰਮੇਸ਼ਵਰ ਨੇ ਇਹਨਾਂ ਨੂੰ ਚੰਗਾ ਕੀਤਾ ਹੈ ਤੇ ਨਵਾਂ ਜੀਵਨ ਦਿੱਤਾ ਹੈ, ਮੈਂ ਬਿਲਕੁਲ ਠੀਕ ਹਾਂ, ਮੈਨੂੰ ਕੋਈ ਦਿੱਕਤ ਨਹੀਂ ਹੈ। ਅਗਲੇ ਦਿਨ ਹੀ ਇਸ ਸਿਸਟਰ ਨੂੰ ICU ਤੋਂ ਵਾਰਡ ਵਿੱਚ ਸ਼ਿਫਟ ਕਰ ਦਿੱਤਾ ਗਿਆ ਤੇ 3 ਦਿਨਾਂ ਬਾਅਦ ਇਸ ਸਿਸਟਰ ਨੂੰ ਹਸਪੀਟਲ ਤੋਂ ਛੁੱਟੀ ਮਿਲ ਗਈ। ਹੁਣ 1.5 ਮਹੀਨੇ ਤੋਂ ਇਹ ਸਿਸਟਰ ਬਿਲਕੁਲ ਠੀਕ ਹਨ ਤੇ ਪ੍ਰਭੂ ਦੁਆਰਾ ਦਿੱਤੇ ਇਸ ਨਵੇਂ ਜੀਵਨ ਤੋਂ ਬਹੁਤ ਖੁਸ਼ ਹਨ। ਕਲੀਸਿਆ, ਇਹ ਸਿਸਟਰ ਖੁਦ ਪਰਮੇਸ਼ਵਰ ਨੂੰ ਨਹੀਂ ਜਾਣਦੇ ਸੀ, ਪਰ ਇਸ ਸਿਸਟਰ ਦੀ ਨਨਾਣ ਪ੍ਰਭੂ ਯਿਸੂ ਮਸੀਹ ਤੇ ਵਿਸ਼ਵਾਸ ਕਰਦੇ ਹਨ ਤੇ ਜਿਵੇਂ ਕਿ ਪਰਮੇਸ਼ਵਰ ਦੇ ਵਚਨਾਂ ਵਿੱਚ ਲਿਖਿਆ ਹੈ, "ਤੂੰ ਬਚ, ਤੇਰਾ ਘਰਾਣਾ ਬਚਾਇਆ ਜਾਵੇਗਾ।" ਇਸ ਸਿਸਟਰ ਦੀ ਨਨਾਣ ਨੇ ਪੂਰੇ ਵਿਸ਼ਵਾਸ ਨਾਲ ਉਹਨਾਂ ਵਚਨਾਂ ਉੱਤੇ ਮਨ ਲਗਾਇਆ ਤੇ ਵਿਸ਼ਵਾਸ ਕੀਤਾ ਤੇ ਪ੍ਰਭੂ ਕੋਲੋਂ ਇਸ ਭੈਣ ਦਾ ਜੀਵਨ ਮੰਗਿਆ, ਤਾਂ ਪ੍ਰਭੂ ਨੇ ਆਪਣੇ ਵਚਨ ਇਸ ਸਿਸਟਰ ਅਤੇ